ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਦੇ ਸੋਚਿਆ ਕਿ ਤੁਸੀਂ ਇੱਕ ਮਿੰਟ ਵੀ ਬਿਨਾਂ ਫੋਨ ਤੋਂ ਨਹੀਂ ਰਹਿ ਸਕਦੇ? ਹਰ ਸੈਕਿੰਡ ਤੁਹਾਨੂੰ ਕੁਛ ਨਾ ਕੁਛ ਦੇਖਣ ਦੀ ਜ਼ਰੂਰਤ ਹੁੰਦੀ ਹੈ। ਅਤੇ ਕਿਉਂ ਜਦੋਂ ਤੁਸੀਂ ਰੀਲ ਦੇਖ ਰਹੇ ਹੁੰਦੇ ਹੋ ਤਾਂ ਤੁਹਾਨੂੰ ਟਾਈਮ ਦਾ ਨਹੀਂ ਪਤਾ ਚੱਲਦਾ। ਜੇ ਤੁਹਾਨੂੰ ਕਿਤਾਬ ਪੜ੍ਹਨੀ ਪੈ ਜਾਏ ਜਾਂ ਫਿਰ ਲੰਬੀ ਮੂਵੀ ਦੇਖਣੀ ਪੈ ਜਾਏ ਤਾਂ ਤੁਹਾਨੂੰ ਉਹ ਬੋਰਿੰਗ ਲੱਗਦੀ ਆ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਸ ਚੁੱਪਚਾਪ ਚੱਲ ਰਹੀ ਮੈਂਟਲ ਵਾਰ ਬਾਰੇ, ਜੋ ਹਰ ਰੋਜ਼ ਤੁਹਾਡੇ ਦਿਮਾਗ ਨੂੰ ਥੋੜ੍ਹਾ ਥੋੜ੍ਹਾ ਕਰਕੇ ਖਾ ਰਹੀ ਆ। ਅਤੇ ਹਾਂ, ਇਹ ਵੀਡੀਓ ਇੱਕ ਮੋਟੀਵੇਸ਼ਨ ਸਪੀਚ ਨਹੀਂ ਆ, ਪਰ ਇੱਕ ਸ਼ੀਸ਼ਾ ਤੁਹਾਡੇ ਲਈ, ਮੇਰੇ ਲਈ ਅਤੇ ਸਾਡੇ ਸਾਰਿਆਂ ਵਾਸਤੇ। ਤੁਹਾਨੂੰ ਪਤਾ ਇਹ ਰੀਲ, ਇੰਸਟਾਗ੍ਰਾਮ ਰੀਲ, ਸ਼ਾਰਟ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਟਿਕਟੋਕ ਇੰਨੇ ਐਡਿਕਟਿਵ ਕਿਉਂ ਹੁੰਦੇ ਨੇ? ਇਹਦਾ ਇੱਕ ਛੋਟਾ ਜਿਹਾ ਆਨਸਰ ਆ, ਉਹ ਹੈਗਾ ਡੋਪਾਮੀਨ। ਡੋਪਾਮੀਨ ਇੱਕ ਕੈਮੀਕਲ ਹੁੰਦਾ ਜੋ ਤੁਹਾਨੂੰ ਰਿਵਾਰਡ ਦਿੰਦਾ, ਇੱਕ ਵਧੀਆ ਫੀਲਿੰਗ। ਜਦੋਂ ਕੋਈ ਫਨੀ, ਬੋਲਡ ਜਾਂ ਫਿਰ ਕੋਈ ਸ਼ੌਕਿੰਗ ਰੀਲ ਦੇਖਦੇ ਹੋ ਤਾਂ ਤੁਹਾਡਾ ਦਿਮਾਗ ਇੱਕ ਕੈਮੀਕਲ ਰਿਲੀਜ਼ ਕਰਦਾ, ਇਹਨੂੰ ਕਹਿੰਦੇ ਨੇ ਡੋਪਾਮੀਨ। ਅਤੇ ਫਿਰ ਦਿਮਾਗ ਉਸੇ ਚੀਜ਼ ਦੀ ਵਾਰ-ਵਾਰ ਮੰਗ ਕਰਦਾ ਰਹਿੰਦਾ ਕਿ ਹਾਂ, ਇਹ ਚੀਜ਼ ਹੋਰ ਚਾਹੀਦੀ ਹੈ, ਹੋਰ ਚਾਹੀਦੀ ਹੈ, ਜਿਹਦੇ ਕਰਕੇ ਤੁਸੀਂ ਲਗਾਤਾਰ ਫਿਰ ਸਕਰੋਲ ਕਰਦੇ ਰਹਿੰਦੇ ਹੋ, ਕਰਦੇ ਰਹਿੰਦੇ ਹੋ, ਹਰ ਦਸ ਸੈਕਿੰਡ, ਹਰ ਪੰਦਰਾਂ ਸੈਕਿੰਡ ਦੇ ਬਾਅਦ। ਇਹ ਐਡਿਕਸ਼ਨ ਵੀ ਡਰੱਗ ਵਰਗਾ ਹੀ ਆ, ਪਰ ਇਹ ਕਾਨੂੰਨੀ ਆ। ਹਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹਦੇ ਵਿੱਚ ਫਸਿਆ ਹੋਇਆ। ਅੱਜ ਤੁਸੀਂ ਤਿੰਨ ਘੰਟੇ ਦੀ ਮੂਵੀ ਨਹੀਂ ਦੇਖ ਸਕਦੇ, ਪੰਦਰਾਂ ਮਿੰਟ ਦੀ ਕੋਈ ਪੋਡਕਾਸਟ ਨਹੀਂ ਸੁਣ ਸਕਦੇ, ਦਸ ਪੰਦਰਾਂ ਮਿੰਟ ਕਿਸੇ ਨਾਲ ਕੀਤੀ ਗੱਲਬਾਤ ਤੁਹਾਨੂੰ ਇੰਟਰਸਟਿੰਗ ਨਹੀਂ ਲੱਗਦੀ, ਅਤੇ ਕੋਈ ਵੀ ਚੀਜ਼ ਜਿਹੜੀ ਥੋੜ੍ਹੀ ਹੌਲੀ ਚੱਲਦੀ ਆ ਉਹ ਤੁਹਾਨੂੰ ਬੋਰਿੰਗ ਲੱਗਦੀ ਆ। ਇੱਕ ਛੋਟਾ ਜਿਹਾ ਉਦਾਹਰਨ, ਮੰਨ ਲਓ ਕਿ ਤੁਸੀਂ ਇੱਕ ਰੈਸਟੋਰੈਂਟ ਦੇ ਵਿੱਚ ਗਏ ਹੋ, ਉੱਥੇ ਤੁਹਾਡਾ ਦੋਸਤ ਦਸ ਮਿੰਟ ਲਈ ਵਾਸ਼ਰੂਮ ਦੇ ਵਿੱਚ ਚਲਾ ਗਿਆ। ਪਹਿਲਾਂ ਕੀ ਹੁੰਦਾ ਸੀ, ਤੁਸੀਂ ਉਸ ਦਸ ਮਿੰਟ ਇੱਧਰ ਉੱਧਰ ਦੇਖਦੇ ਸੀ, ਕੁਛ ਵਧੀਆ ਸੋਚਦੇ ਸੀ, ਪਰ ਅੱਜ ਦੇ ਟਾਈਮ ਦੇ ਵਿੱਚ ਤਾਂ ਤੁਸੀਂ ਜੇਬ ਦੇ ਵਿੱਚੋਂ ਫੋਨ ਕੱਢੋਗੇ ਅਤੇ ਸਕਰੋਲ ਕਰਨਾ ਸ਼ੁਰੂ ਕਰ ਦੋਗੇ। ਧਿਆਨ ਦਿਓ, your mind can not sit in silence, ਔਰ ਇਹ ਸਭ ਤੋਂ ਵੱਡਾ ਖਤਰਾ। ਇਹ ਰੀਲਾਂ ਸਿਰਫ ਤੁਹਾਡਾ ਟਾਈਮ ਨਹੀਂ ਲੈ ਰਹੀਆਂ, ਬਲਕਿ ਤੁਹਾਡਾ ਕੌਨਫੀਡੈਂਸ ਵੀ ਲੈ ਰਹੀਆਂ ਨੇ। ਤੁਸੀਂ ਹਰ ਰੋਜ਼ ਰੀਲਾਂ ਦੇ ਵਿੱਚ ਦੇਖਦੇ ਹੋ, ਕੋਈ ਸਿਡਨੀ ਘੁੰਮ ਰਿਹਾ, ਕੋਈ ਲੰਡਨ ਘੁੰਮ ਰਿਹਾ, ਕੋਈ ਮਾਲਦੀਵਸ ਘੁੰਮ ਰਿਹਾ, ਕੋਈ ਲਗਜ਼ਰੀ ਗੱਡੀ ਦੇ ਵਿੱਚ ਘੁੰਮ ਰਿਹਾ, ਕਿਸੇ ਨੇ ਆਪਦੀ ਕਮਾਈ ਇੱਕ ਕਰੋੜ ਰੁਪਈਆ ਦੱਸੀ ਆ, ਅਤੇ ਫਿਰ ਤੁਸੀਂ ਖੁਦ 'ਤੇ ਟਰਸਟ ਕਰਨਾ ਛੱਡ ਦਿੰਦੇ ਹੋ, ਖੁਦ 'ਤੇ ਤੁਹਾਨੂੰ ਸ਼ੱਕ ਪੈਦਾ ਹੋਣ ਲੱਗ ਜਾਂਦਾ ਕਿ ਹਾਂ, ਤੁਸੀਂ ਨਿਕੰਮੇ ਹੋ, ਉਹ ਸਾਰੇ ਬੰਦੇ ਇੰਨਾ ਵਧੀਆ ਕੁਛ ਕਰ ਰਹੇ ਅਤੇ ਤੁਸੀਂ ਕੁਛ ਕਰ ਹੀ ਨਹੀਂ ਸਕਦੇ। ਪਰ ਇਹ ਰੀਲ ਸੱਚ ਨਹੀਂ ਹੁੰਦੀ। ਕੋਈ ਪਰਫੈਕਟ ਬੋਡੀ ਸ਼ਾਇਦ ਇੱਕ ਫਿਲਟਰ ਹੋਵੇ, ਕੋਈ ਦਿਖਾਇਆ ਹੋਇਆ ਮਹਿੰਗਾ ਘਰ ਜਾਂ ਮਹਿੰਗੀ ਗੱਡੀ ਸ਼ਾਇਦ ਸਿਰਫ ਦਿਖਾਵਾ ਹੋਵੇ ਅਤੇ ਝੂਠ ਹੋਵੇ, ਪਰ ਤੁਹਾਡਾ ਦਿਮਾਗ ਰਾਈਟ ਅਵੇ ਇਹ ਗੱਲ ਨਹੀਂ ਸਮਝ ਸਕਦਾ, ਸਿਰਫ ਇਹ ਸੋਚਦਾ ਕਿ ਹਾਂ, ਮੈਂ ਪਿੱਛੇ ਹਾਂ। ਹਰ ਵਾਰ ਜਦੋਂ ਤੁਸੀਂ ਕੋਈ ਨਵੀਂ ਰੀਲ ਦੇਖ ਰਹੇ ਹੁੰਦੇ ਹੋ ਤਾਂ ਤੁਹਾਡਾ ਦਿਮਾਗ ਨਵੀਂ ਇਨਫੋਰਮੇਸ਼ਨ ਪ੍ਰੋਸੈਸ ਕਰ ਰਿਹਾ ਹੁੰਦਾ, ਅਤੇ ਹਰ ਦਸ ਸੈਕਿੰਡ ਬਾਅਦ ਜਦੋਂ ਤੁਸੀਂ ਰੀਲ ਚੇਂਜ ਕਰਦੇ ਹੋ ਤਾਂ ਇਹ ਇਨਫੋਰਮੇਸ਼ਨ ਪ੍ਰੋਸੈਸ ਕਰਨਾ ਦਸ ਗੁਣਾ ਜ਼ਿਆਦਾ ਹੋ ਜਾਂਦਾ। ਫਿਰ ਜਦੋਂ ਤੁਸੀਂ ਸੋਚਦੇ ਹੋ ਨਾ ਕਿ ਹਾਂ, ਵਿਹਲੇ ਟਾਈਮ ਰਿਲੈਕਸ ਕਰ ਰਹੇ ਹਾਂ, ਇਹਦੇ ਇਸ ਟਾਈਮ ਤੁਹਾਡਾ ਦਿਮਾਗ ਰਿਲੈਕਸ ਨਹੀਂ ਹੋ ਰਿਹਾ, ਬਲਕਿ ਦਸ ਗੁਣਾ ਜ਼ਿਆਦਾ ਥੱਕ ਰਿਹਾ। ਹੁਣ ਤੁਸੀਂ ਕਹੋਗੇ ਕਿ ਇਹਦੇ ਨੁਕਸਾਨ ਕੀ ਹੁੰਦੇ ਨੇ? ਇਹਦੇ ਨੁਕਸਾਨ ਸ਼ਾਇਦ ਤੁਸੀਂ ਡੇਲੀ ਲਾਈਫ ਦੇ ਵਿੱਚ ਸੋਚੇ ਹੀ ਹੋਣਗੇ। ਕੋਈ ਛੋਟੀ ਛੋਟੀ ਚੀਜ਼ ਭੁੱਲ ਜਾਣਾ, ਕਿਸੇ ਚੀਜ਼ ਦਾ ਨਾਮ ਭੁੱਲ ਜਾਣਾ, ਕਿਸੇ ਚੀਜ਼ 'ਤੇ ਫੋਕਸ ਨਹੀਂ ਕਰ ਸਕਦੇ ਹੈਗੇ, ਡਿਸੀਜ਼ਨ ਨਾ ਲੈ ਸਕਣਾ, ਛੋਟੀ ਛੋਟੀ ਗੱਲ 'ਤੇ ਚਿੜ ਜਾਣਾ, ਜਾਂ ਫਿਰ ਨੀਂਦ ਨਾ ਆਉਣਾ, ਕੋਈ ਕੰਮ ਸਟਾਰਟ ਨਾ ਕਰ ਸਕਣਾ। ਇਹ ਸਾਰਾ ਕੁਛ ਇਹਨਾਂ ਰੀਲਾਂ ਦੀ ਵਜ੍ਹਾ ਕਰਕੇ ਹੁੰਦਾ ਅਤੇ ਤੁਸੀਂ ਇਹਨੂੰ ਨੋਟਿਸ ਵੀ ਨਹੀਂ ਕਰ ਸਕਦੇ। ਅੱਜ ਕੱਲ੍ਹ ਅਸਲੀ ਜ਼ਿੰਦਗੀ ਇੰਸਟਾਗ੍ਰਾਮ ਦੀਆਂ ਰੀਲਾਂ ਵਰਗੀ ਨਹੀਂ ਹੈਗੀ, ਇਹਦੇ ਲਈ ਲੱਗਦੀ ਆ ਉਹ ਬੋਰਿੰਗ। ਅਸਲੀ ਜ਼ਿੰਦਗੀ ਦੇ ਵਿੱਚ ਜਿਹੜੇ ਅਸਲੀ ਲੋਕ ਹੁੰਦੇ ਨੇ ਉਹ ਥੋੜ੍ਹੇ ਸਲੋਅ ਵੀ ਹੁੰਦੇ ਨੇ, ਉਹ ਫਲੈਸ਼ੀ ਨਹੀਂ ਹੁੰਦੇ ਹੈਗੇ, ਡੱਲ ਵੀ ਲੱਗਦੇ ਨੇ, ਇਹਦੇ ਕਰਕੇ ਉਹ ਬੋਰਿੰਗ ਲੱਗਦੇ ਨੇ। ਪਰ ਤੁਹਾਡਾ ਦਿਮਾਗ ਆ ਜਿਹੜਾ ਉਹ ਇੰਸਟਾਗ੍ਰਾਮ ਦੀਆਂ ਰੀਲਾਂ ਵਾਂਗੂ ਫਾਸਟ, ਫਲੈਸ਼ੀ ਜਾਂ ਫਿਰ ਘੈਂਟ ਦਿਖਣ ਵਾਲੇ ਲੋਕਾਂ ਦਾ ਐਡਿਕਟ ਹੋ ਚੁੱਕਿਆ। ਅੱਜ ਕੱਲ੍ਹ ਰੀਅਲ ਕਨਵਰਸੇਸ਼ਨ ਹੌਲੀ ਲੱਗਦੀ ਆ, ਅੱਜ ਕੱਲ੍ਹ ਰੀਅਲ ਕਨਵਰਸੇਸ਼ਨ ਹੌਲੀ ਲੱਗਦੀ ਆ, ਅਸਲੀ ਦੋਸਤ ਅਨਇੰਟਰਸਟਿੰਗ ਲੱਗਦੇ ਨੇ ਅਤੇ ਖੁਦ ਤੋਂ ਵੀ ਕਨੈਕਸ਼ਨ ਟੁੱਟਣਾ ਸ਼ੁਰੂ ਹੋ ਜਾਂਦਾ। ਇੱਕ ਲੜਕਾ ਸੀ ਜਿਹੜਾ ਰੋਜ਼ ਛੇ ਸੱਤ ਘੰਟੇ ਰੀਲਾਂ ਦੇਖਦਾ ਸੀ ਅਤੇ ਉਹ ਆਪਣੇ ਆਪ ਨੂੰ ਲੂਜ਼ਰ ਹੀ ਸਮਝਦਾ ਰਹਿੰਦਾ ਸੀ। ਫਿਰ ਉਹਨੇ ਕੀ ਕੀਤਾ, ਆਪਣੀ ਜ਼ਿੰਦਗੀ 'ਚ ਥੋੜ੍ਹਾ ਥੋੜ੍ਹਾ ਚੇਂਜ ਲੈ ਕੇ ਆਉਣਾ ਸ਼ੁਰੂ ਕਰ ਦਿੱਤਾ। ਉਹਨੇ ਆਪਣਾ ਰੀਲਾਂ ਦਾ ਟਾਈਮ ਡੇਲੀ ਘਟਾ ਕੇ ਪੰਦਰਾਂ ਮਿੰਟ ਕਰ ਲਿਆ। ਸੌਣ ਟਾਈਮ ਉਹਨੇ ਫੋਨ ਯੂਜ਼ ਕਰਨਾ ਛੱਡ ਦਿੱਤਾ, ਫੋਨ ਨੂੰ ਬੰਦ ਕਰਕੇ ਅਤੇ ਸਾਇਲੈਂਟ ਕਰਕੇ ਹੀ ਸੌਣਾ ਸ਼ੁਰੂ ਕਰ ਦਿੱਤਾ। ਡੇਲੀ ਇੱਕ ਕਿਤਾਬ ਪੜ੍ਹਨਾ ਸ਼ੁਰੂ ਕਰ ਦਿੱਤਾ ਜਾਂ ਫਿਰ ਕੋਈ ਲੌਂਗ ਫੋਰਮੈਟ ਪੋਡਕਾਸਟ ਜਾਂ ਫਿਰ ਕੋਈ ਮੂਵੀ ਦੇਖਣੀ ਸ਼ੁਰੂ ਕਰ ਦਿੱਤੀ। ਅਤੇ ਸਵੇਰੇ ਉੱਠਦੇ ਹੀ ਉਹਨੇ ਫੋਨ ਚੱਕ ਕੇ ਰੀਲਾਂ ਦੇਖਣਾ ਵੀ ਬੰਦ ਕਰ ਦਿੱਤਾ। ਅਤੇ ਇਹਦੇ ਨਾਲ ਕੀ ਹੋਇਆ, ਉਹ ਦੋ ਤਿੰਨ ਮਹੀਨੇ ਬਾਅਦ ਖੁਦ ਨੂੰ ਸਮਝਣ ਲੱਗ ਗਿਆ। ਉਹਦਾ ਬ੍ਰੇਨ ਪਹਿਲਾਂ ਵਰਗਾ ਤਾਂ ਨਹੀਂ, ਪਰ ਬਹੁਤ ਵਧੀਆ ਕੰਮ ਕਰਨਾ ਸ਼ੁਰੂ ਕਰ ਗਿਆ। ਅਤੇ ਕੀ ਤੁਸੀਂ ਐਵੇਂ ਕਰ ਸਕਦੇ ਹੋ? ਤੁਸੀਂ ਉਹ ਲੜਕਾ ਬਣ ਸਕਦੇ ਹੋ? ਤਿੰਨ ਚਾਰ ਦਿਨ ਸਿਰਫ ਖੁਦ ਨੂੰ ਅਬਜ਼ਰਵ ਕਰੋ ਕਿ ਤੁਸੀਂ ਦਿਨ ਦੇ ਵਿੱਚ ਕਿੰਨੇ ਘੰਟੇ ਰੀਲਾਂ ਦੇਖ ਰਹੇ ਹੋ ਜਾਂ ਫਿਰ ਸਕਰੋਲਿੰਗ ਕਰ ਰਹੇ ਹੋ। ਕਿਸੇ ਦਿਨ ਸਿਰਫ ਇੱਕ ਅੱਧਾ ਘੰਟਾ ਜਾਂ ਫਿਰ ਪੰਦਰਾਂ ਮਿੰਟ ਤੁਸੀਂ ਟਰਾਈ ਕਰੋ ਕਿ ਇਸ ਟਾਈਮ ਹੁਣ ਰੀਲਾਂ ਨਹੀਂ ਦੇਖਣੀਆਂ। ਤੁਸੀਂ ਰੀਲਾਂ ਦੀ ਜਗ੍ਹਾ 'ਤੇ ਕੋਈ ਕਿਤਾਬ ਪੜ੍ਹਨਾ ਸ਼ੁਰੂ ਕਰ ਦਿਓ ਜਾਂ ਫਿਰ ਕੋਈ ਪੋਡਕਾਸਟ ਦੇਖਣੀ ਸ਼ੁਰੂ ਕਰ ਦਿਓ। ਕੋਈ ਦਿਨ ਐਵੇਂ ਦਾ ਰੱਖ ਲਓ ਜਿਸ ਦਿਨ ਤੁਸੀਂ ਪੂਰਾ ਦਿਨ ਫੋਨ ਹੀ ਨਹੀਂ ਚਲਾਉਣਾ। ਰੀਲ ਡਿਟੋਕਸ ਵੀ ਕਹਿੰਦੇ ਨੇ ਇਹਨੂੰ। ਤੁਸੀਂ ਸਾਰਾ ਦਿਨ ਫੋਨ 'ਤੇ ਕੁਛ ਦੇਖਣਾ ਹੀ ਨਹੀਂ। ਇਹ ਆਸਾਨ ਤਾਂ ਨਹੀਂ ਹੋਊਗਾ, ਪਰ ਇੰਪੋਸੀਬਲ ਵੀ ਨਹੀਂ ਹੈਗਾ। ਅੱਜ ਦੇ ਟਾਈਮ ਦੇ ਵਿੱਚ ਅਟੈਂਸ਼ਨ ਦੇਣਾ ਸਭ ਤੋਂ ਵੱਡੀ ਲਗਜ਼ਰੀ ਆ। ਜੇ ਤੁਸੀਂ ਕਿਸੇ ਚੀਜ਼ ਨੂੰ ਅਟੈਂਸ਼ਨ ਦੇ ਸਕਦੇ ਹੋ ਅਤੇ ਤੁਹਾਡੀ ਅਟੈਂਸ਼ਨ ਦੀ ਜਿਹੜੀ ਸ਼ਕਤੀ ਰੀਲਾਂ ਵਾਂਗੂ ਦਸ ਦਸ ਸੈਕਿੰਡ ਦੀ ਨਹੀਂ ਹੈਗੀ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਵੀ ਸਿੱਖ ਸਕਦੇ ਹੋ ਅਤੇ ਕੁਛ ਵੀ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਆਪਣੀ ਅਟੈਂਸ਼ਨ ਖੋ ਦਿੱਤੀ ਤਾਂ ਤੁਹਾਨੂੰ ਇਹ ਦੁਨੀਆ ਸਿਰਫ ਸਕਰੋਲ ਕਰਵਾਊਗੀ ਅਤੇ ਤੁਸੀਂ ਫਿਰ ਹੋਰ ਕੁਛ ਵੀ ਨਹੀਂ ਕਰ ਸਕਦੇ। ਰੀਲਾਂ ਦੇਖੋ, ਪਰ ਇਹ ਜ਼ਰੂਰ ਯਾਦ ਰੱਖੋ ਕਿ ਜ਼ਿੰਦਗੀ ਪੰਦਰਾਂ ਸੈਕਿੰਡ ਦੀ ਨਹੀਂ ਹੁੰਦੀ ਹੈਗੀ। ਜ਼ਿੰਦਗੀ ਨੂੰ ਸਮਝਣ ਵਾਸਤੇ ਰੁਕਣਾ ਪੈਂਦਾ।
ਰੀਲ ਰੀਲਾਂ ਦੇਖੋ, ਪਰ ਇਹ ਨਾ ਭੁੱਲੋ ਕਿ ਜ਼ਿੰਦਗੀ ਪੰਦਰਾਂ ਸੈਕਿੰਡ ਦੀ ਨਹੀਂ ਹੁੰਦੀ। ਰੀਲਾਂ ਦੇਖਣ ਵਾਸਤੇ ਰੁਕਣਾ ਪੈਂਦਾ, ਉਹਨੂੰ ਸਮਝਣਾ ਪੈਂਦਾ। ਹੁਣ ਫੈਸਲਾ ਤੁਹਾਡੇ ਹੱਥ ਆ ਕਿ ਤੁਸੀਂ ਰੀਲ ਬਣਨਾ ਜਾਂ ਫਿਰ ਰੀਅਲ ਇਨਸਾਨ। ਆਪਾਂ ਇਸ ਚੈਨਲ 'ਤੇ ਐਵੇਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਲੈ ਕੇ ਆਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਤੁਹਾਡਾ ਕੀ ਪੁਆਇੰਟ ਆਫ View ਆ ਤਾਂ ਤੁਸੀਂ ਕਮੈਂਟ ਜ਼ਰੂਰ ਕਰਨਾ। ਅਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਇੱਥੇ ਤੱਕ ਦੇਖੀ। ਇੱਥੇ ਤੱਕ ਤੁਸੀਂ ਦੇਖ ਹੀ ਲਈ ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਦਸ ਸੈਕਿੰਡ ਕੱਢ ਕੇ ਕਮੈਂਟ ਜ਼ਰੂਰ ਕਰਕੇ ਜਾਓ, ਤਾਂ ਕਿ ਮੈਨੂੰ ਪਤਾ ਚੱਲੇ ਕਿ ਹਾਂ, ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।